ਜੋ ਮਰਜ਼ੀ ਹੋ ਜਾਵੇ, ਬੰਦਾ ਲੱਗਾ ਰਵੇ, ਨਾਮ ਜਪਦਾ ਰਵੇ, ਬਾਣੀ ਪੜ੍ਹਦਾ ਰਵੇ, ਸਿਮਰਨ ਕਰਦਾ ਰਵੇ, ਬੰਦਗੀ ਵਿੱਚ ਬੈਠਿਆ ਕਰੇ, ਸ਼ਬਦ ਦੇ ਅਭਿਆਸ ਵਿੱਚ ਬੈਠਿਆ ਕਰੇ, ਇੱਕ ਨਾ ਇੱਕ ਦਿਨ ਜ਼ਰੂਰ ਆ ਜਾਂਦਾ ਖਾਲਸਾ ਜੀ, ਉਹ ਮਨ ਦਾ ਟਿਕਾਓ ਬਣ ਜਾਂਦਾ, ਫਿਰ ਕਿਸੇ ਦਿਨ ਮੰਜ਼ਿਲ ਤੇ ਪਹੁੰਚ ਜਾਂਦਾ।
ਸ਼੍ਰੀਮਾਨ ਪਰਮ ਪੂਜਯ ਸੰਤ ਮਹਾਂਪੁਰਖ ਬਾਬਾ ਕੁਲਵੰਤ ਸਿੰਘ ਜੀ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਤਾਬਿਆਦਾਰ, ਮਹਾਰਾਜ ਦੇ ਚਰਨਾਂ ਦੇ ਹਜੂਰੀ ਸੇਵਕ ਗੁਰੂ ਖਾਲਸਾ ਜੀ, ਹਰੇਕ ਦਮ ਉਹਨਾਂ ਦੀ ਜ਼ਬਾਨ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਰਹਿੰਦਾ ਹੈ। ਉਹਨਾਂ ਦਾ ਕੋਈ ਹੁਕਮ ਮੋੜਦਾ ਹੈ? ਭਾਵੇਂ ਕੋਈ ਮੰਤਰੀ, ਭਾਵੇਂ ਕੋਈ ਸੰਤਰੀ ਪੰਜਾਬ ਤੋਂ ਜਾਵੇ, ਭਾਵੇਂ ਆਮ ਬੰਦਾ ਜਾਵੇ, ਕੋਈ ਸੰਤ ਮਹਾਂਪੁਰਖ ਜਾਵੇ, ਸਾਰੇ ਜਾ ਕਰਕੇ ਉਹਨਾਂ ਦੇ ਚਰਨਾਂ ਤੇ ਮੱਥਾ ਟੇਕਦੇ ਔਰ ਜੋ ਉਹ ਕਹਿ ਦੇਣ ਸਾਰੇ ਹੱਥ ਜੋੜ ਕੇ ਪ੍ਰਵਾਨ ਕਰਦੇ। ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ ਨੇ, ਜਿਹੜੇ ਗੁਰੂ ਗੋਬਿੰਦ ਸਿੰਘ ਦੇ ਨਾਮ ਵਿੱਚ ਜੁੜ ਜਾਂਦੇ ਹਨ ਦੁਨੀਆ ਦੇ ਲੋਕੋ, ਫਿਰ ਸਾਰੀ ਦੁਨੀਆ ਉੱਪਰ ਉਹਨਾਂ ਦਾ ਹੁਕਮ ਚੱਲਦਾ ਏ।
ਵਹਿ ਪ੍ਰਗਟਿਓ ਮਰਦ ਅਗੰਮੜਾ। ਵਾਹ ਵਾਹ ਗੋਬਿੰਦ ਸਿੰਘ। ਵਾਹ ਵਾਹ ਗੋਬਿੰਦ ਸਿੰਘ।